ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਦਿਓਗੜ੍ਹ ਨੂੰ ਪੰਜ ਪੱਖੇ ਦਾਨ ਕੀਤੇ। ਅੰਤਰਰਾਸ਼ਟਰੀ ਸਮਾਜ ਸੇਵੀ ਸੰਸਥਾ ਰੋਟਰੀ ਕਲੱਬ ਪਾਤੜਾਂ ਰੋਇਲ ਦੇ ਕਲੱਬ ਮੈਂਬਰ ਅਮਨਦੀਪ ਸਿੰਘ ਵੱਲੋਂ ਸਮਾਜ ਸੇਵਾ ਵਿੱਚ ਯੋਗਦਾਨ ਪਾਉਂਦੇ ਹੋਏ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਗਰਮੀ ਦੇ ਮੱਦੇਨਜ਼ਰ ਸਕੂਲ ਮੁਖੀ ਵੱਲੋਂ ਕੀਤੀ ਬੇਨਤੀ ਤੇ ਬਿਜਲੀ ਦੇ ਪੰਜ ਪੱਖੇ ਦਾਨ ਕੀਤੇ ਗਏ। ਕਲੱਬ ਦੇ ਪ੍ਰਧਾਨ ਕਪਿਲ ਕੌਸ਼ਲ ਮਲਿਕ ਨੇ ਦੱਸਿਆ ਕਿ ਰੋਟਰੀ ਇੰਟਰਨੈਸ਼ਨਲ ਦਾ ਮੁੱਖ ਉਦੇਸ਼ ਬੁਨਿਆਦੀ ਸਿੱਖਿਆ ਅਤੇ ਸਾਖਰਤਾ ਹੈ। ਇਸ ਦੇ ਤਹਿਤ ਕਲੱਬ ਵੱਲੋਂ ਪੰਜ ਪੱਖੇ ਦਾਨ ਕੀਤੇ ਗਏ। ਸਕੂਲ ਅਧਿਆਪਕ ਵੱਲੋਂ ਰੋਟਰੀ ਕਲੱਬ ਵੱਲੋਂ ਕੀਤੀ ਸੇਵਾ ਲਈ ਧੰਨਵਾਦ ਵੀ ਕੀਤਾ ਗਿਆ। ਪਾਤੜਾਂ ਤੋਂ ਸਤਪਾਲ ਗਰਗ।
ਅੱਜ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਦਿਓਗੜ੍ਹ ਨੂੰ ਪੱਖੇ ਦਾਨ ਕੀਤੇ ਨੇ। ਸਾਡੇ ਇੱਥੇ ਮੈਡਮ ਸੁਮਨਦੀਪ ਕੌਰ ਜੀ ਵੱਲੋਂ ਕਿ ਸਾਡੇ ਇੱਥੇ ਬੱਚਿਆਂ ਨੂੰ ਪੱਖਿਆਂ ਦੀ ਲੋੜ ਹੈ ਤੇ ਸਾਡੇ ਕਲੱਬ ਵੱਲੋਂ ਸਾਡੇ ਅਮਨਦੀਪ ਸਿੰਘ ਜੀ ਨੇ ਆਪਣੇ ਜਿਹੜੇ ਦਸਵੰਧ ਵਿੱਚੋਂ ਜਿਹੜਾ ਇੱਥੇ ਸਕੂਲ ਨੂੰ ਪੱਖੇ ਦਾਨ ਕੀਤੇ ਨੇ ਜੀ।
ਸਾਡੇ ਕਲੱਬ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਦਿਓਗੜ੍ਹ ਵਿਖੇ ਪੰਜ ਪੱਖੇ ਸੇਵਾ ਦਿੱਤੀ ਗਈ ਹੈ। ਸਕੂਲ ਦੇ ਵਿੱਚ ਜੋ ਗਰਮੀ ਦਾ ਮੌਸਮ ਚੱਲ ਰਿਹਾ, ਉਹਨੂੰ ਧਿਆਨ 'ਚ ਰੱਖਦੇ ਹੋਏ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਬੜੀ ਪਰੇਸ਼ਾਨੀ ਆਉਂਦੀ ਹੈ, ਕਿਉਂਕਿ ਇਹ ਜੋ ਬੱਚੇ ਨੇ, ਇਹੀ ਆਪਣੇ ਦੇਸ਼ ਦਾ ਭਵਿੱਖ ਹੈ, ਇਹੀ ਅੱਗੇ ਜਾ ਆਪਣੇ ਆਪਣੇ ਹਲਕੇ ਦਾ, ਦੇਸ਼ ਦਾ ਨਾਮ ਰੋਸ਼ਨ ਕਰਦੇ ਹਨ। ਤੋ ਇਹ ਸਾਰੀ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਨੂੰ ਸਕੂਲ ਦੇ ਇੰਚਾਰਜ ਮੈਮ ਸਾਹਿਬ ਨੇ ਦੱਸਿਆ ਕਿ ਸਕੂਲ ਦੇ ਵਿੱਚ ਪੱਖਿਆਂ ਦੀ ਬਹੁਤ ਅਤੀ ਜ਼ਰੂਰਤ ਹੈ ਤੇ ਅੱਜ ਸਾਡੇ ਕਲੱਬ ਵੱਲੋਂ ਇਹ ਜਿਹੜੇ ਪੰਜ ਪੱਖੇ ਦਾਨ ਦਿੱਤੇ ਗਏ ਹਨ।
ਅੱਜ ਅਸੀਂ ਰੋਟਰੀ ਕਲੱਬ ਪਾਤੜਾਂ ਰੋਇਲ ਦੇ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਦਿਓਗੜ੍ਹ ਵਿੱਚ ਪੱਖੇ ਡੋਨੇਟ ਕਰ ਰਹੇ ਹਾਂ, ਜਿਸ ਦੇ ਵਿੱਚ ਅੱਜ ਸਾਡੇ ਰੋਟੇਰੀਅਨ ਮੈਂਬਰ, ਬਹੁਤ ਹੀ ਐਨਰਜੈਟਿਕ ਮੈਂਬਰ ਅਮਨਦੀਪ ਸਿੰਘ ਜੀ ਵੱਲੋਂ ਇਹ ਪੱਖੇ ਡੋਨੇਟ ਕੀਤੇ ਗਏ ਹਨ। ਇਹ ਆਪਣਾ ਸਰਕਾਰੀ ਪ੍ਰਾਇਮਰੀ ਸਕੂਲ ਵੱਲੋਂ ਇਹਨਾਂ ਨੂੰ ਜੋ ਵੀ ਮੰਗ ਆਈ ਸੀ ਸਾਡੇ ਪ੍ਰਧਾਨ ਜੀ ਕੋਲੋਂ ਵੀ ਸਾਨੂੰ ਬੱਚਿਆਂ ਕੋਲੋਂ ਪੱਖਿਆਂ ਦੀ ਘਾਟ ਹੈ ਸਕੂਲ ਵਿੱਚ, ਤੇ ਉਹ ਇਸ ਤਰ੍ਹਾਂ ਅਸੀਂ ਇਹ ਮੰਗ ਨੂੰ ਪੂਰੀ ਕਰਦੇ ਹੋਏ ਜਿੰਨੇ ਵੀ ਇਹਨਾਂ ਨੂੰ ਪੱਖਿਆਂ ਦੀ ਜ਼ਰੂਰਤ ਸੀ, ਅਸੀਂ ਇਹ ਪੱਖੇ ਦਿੱਤੇ ਨੇ। ਇਸ ਤਰ੍ਹਾਂ ਹੀ ਸਾਡਾ ਰੋਟਰੀ ਕਲੱਬ ਅਲੱਗ-ਅਲੱਗ ਸਹਿਯੋਗ ਦਿੰਦਾ ਰਹਿੰਦਾ ਹੈ। ਜਿਵੇਂ ਲਾਸਟ ਟਾਈਮ ਅਸੀਂ ਨਿਆਲ ਵਿਖੇ ਵੀ ਇਸ ਤਰ੍ਹਾਂ ਦੇ ਪੱਖੇ ਤੇ ਪਾਤੜਾਂ ਪ੍ਰਾਇਮਰੀ ਸਕੂਲ 'ਚ ਵੀ ਕਰਕੇ ਆਏ ਹਾਂ ਜੀ। ਧੰਨਵਾਦ।
ਮੈਂ ਅੰਕੁਸ਼ ਗੋਇਲ, ਸਰਕਾਰੀ ਸਕੂਲ ਦਿਓਗੜ੍ਹ ਵੱਲੋਂ ਰੋਟਰੀ ਕਲੱਬ ਪਾਤੜਾਂ ਦਾ ਪੱਖਿਆਂ ਦੇ ਕਾਰਨ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਕੀ ਦਾਨ ਦਿੱਤਾ ਗਿਆ ਜੀ?
ਪੱਖਿਆਂ ਦਾ ਜੋ ਦਾਨ ਦਿੱਤਾ ਗਿਆ ਹੈ, ਉਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।